ਸਾਰੇ ਠੀਕ ਠਾਕ ਹੋਵੋ। ਇੱਕ ਮਿੰਟ, ਕੈਮਰਾ ਸਾਫ਼ ਕਰ ਲਾਂ। ਸਾਰੇ ਠੀਕ ਠਾਕ ਹੋਵੋ ਭਰਾਵੋ। ਮੈਂ ਲਿਖਿਆ ਵੀ ਪਿੰਡ ਦਾ ਨਰਕ ਆ ਜਿਹੜਾ ਸਭ ਤੋਂ ਵੱਡਾ ਚੱਕ ਦਿੱਤਾ। ਨਰਕ ਕਿਵੇਂ ਚੱਕਿਆ? ਆਹ ਮਸਾਲਾ ਬਣਾ ਬਣਾ ਕੇ, ਬਣਾ ਬਣਾ ਮਸਾਲਾ ਭਰਾਵੋ, ਜੋ ਪਿੰਡ ਦਾ ਸਭ ਤੋਂ ਮਾੜਾ ਤੇ ਗੰਦਾ ਨਾਲਾ ਸੀਗਾ, ਉਹਦਾ ਬਾਈ ਅੱਜ ਇੱਕ ਤਰ੍ਹਾਂ ਦਾ 80% ਵਾਲਾ ਜਿਹੜਾ ਭੋਗ ਹੈ ਉਹ ਪੈ ਜਾਣਾ। ਕਹਿਣ ਦਾ ਮਤਲਬ ਕੰਮ ਅੱਜ 80% ਹੈ ਜਿਹੜਾ ਉਹ ਸਮ ਅਪ ਹੋ ਜਾਣਾ। ਤੇ ਬਾਕੀ ਜਿਹੜਾ ਕੋਈ 19-21 ਰਹਿ ਜਾਊਗਾ, ਉਹ ਬਾਈ ਨਾਲ ਦੀ ਨਾਲ ਬਣਾਉਂਦੇ ਰਹਾਂਗੇ, ਕਿਉਂਕਿ ਮਿਸਤਰੀਆਂ ਦੀ ਕਮੀ ਆ। ਅੱਜ ਸਾਡੇ ਮਿਸਤਰੀ ਵਗ ਗਏ ਛੁੱਟੀ ਤੇ, ਤੇ ਰਹਿ ਗਏ ਸਾਡੇ ਲਵੇ ਬਾਈ ਸੀਮਤ ਹੱਦ ਵਾਲੇ ਬੰਦੇ। ਸਾਡਾ ਕਾਟੂ ਰਹਿ ਗਿਆ ਇੱਕ ਤਾਂ, ਇੱਕ ਉਹ ਮੁੰਡਾ ਹਰਦੀਪ ਹੈ ਪਿੱਛੇ, ਉਹ ਰਹਿ ਗਿਆ। ਤੇ ਦੋ ਭਾਈ ਦੋਸਤ ਕੋਈ ਸੇਵਾ ਦੇ ਵਿੱਚ ਆਏ ਨੇ, ਤੇ ਰਹਿ ਗਏ ਬੰਦੇ ਬਾਈ ਆ ਇੱਕ ਦੋ ਬੰਦੇ, ਹਨਾ। ਤੇ ਕਾਟੂ ਫਿਰ ਅੱਜ ਫਿਰ ਕਿੰਨਾ ਕੁ ਔਖਾ ਲੱਗਿਆ?
ਕੋਈ ਔਖਾ ਨਹੀਂ ਲੱਗਿਆ।
ਲੱਗਿਆ ਨਹੀਂ ਔਖਾ?
ਨਾ, ਨਾ।
ਨਾਲੇ ਚੀਕਾਂ ਜਿਹੀਆਂ ਮਾਰਦੇ ਤੇ ਵੀ ਔਖਾ ਹੋ ਗਿਆ, ਬੰਦੇ ਵਗ ਗਏ, ਹੈਂ?
ਉਹੀ ਮਾਰਦਾ ਜੀ।
ਨਾ, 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 ਇਹ ਬਾਈ ਮਿਸਤਰੀ ਹੈ, ਨਾਲੇ ਇੱਟਾਂ ਢੋਂਦਾ, ਨਾਲੇ ਇੱਟਾਂ ਲਾਉਂਦਾ, ਦੇਖੋ ਨਾ। ਦੇਖਿਆ ਕਿਤੇ ਮਿਸਤਰੀ ਦੋ ਦੋ ਕੰਮ ਕਰਦੇ ਬਾਈ? ਇਹਦੇ ਨਾਲ ਡਬਲ ਕੰਮ ਕਰਦਾ, ਨਾਲੇ ਇੱਟਾਂ ਢੋਊਗਾ, ਨਾਲੇ ਜਾ ਕੇ ਚਿਣਾਈ ਦਾ ਕੰਮ ਕਰੂਗਾ। ਮਜਬੂਰੀ ਇਹ ਹੋ ਗਈ ਵੀ ਬੰਦੇ ਅੱਜ ਅਚਾਨਕ ਹੀ ਮਿਸਤਰੀਆਂ ਦਾ ਫੋਨ ਆ ਗਿਆ, ਬਾਹਰਲੇ ਪਿੰਡ ਤੋਂ ਮਿਸਤਰੀ ਆਉਂਦੇ ਨੇ, ਉਹ ਢਿੱਲਾ ਹੋ ਗਿਆ ਇੱਕ ਮਿਸਤਰੀ। ਇੱਕ ਢਿੱਲਾ ਹੋਣ ਕਰਕੇ ਦੂਜੇ ਬੰਦੇ ਵੀ ਨਹੀਂ ਆ ਸਕੇ, ਕਿਉਂਕਿ ਬਾਈ ਇੱਕ ਮੋਟਰਸਾਈਕਲ ਤੇ ਆਉਂਦੇ ਨੇ, ਢਿੱਲ ਮੱਠ ਹੋ ਗਈ। ਤੇ ਇਹਦੇ ਕਰਕੇ ਬਾਈ ਬੰਦੇ ਰਹਿ ਗਏ ਦੋ, ਤੇ ਦੋ ਬਾਈ ਸੇਵਾ ਚ ਬੁਲਾਏ ਤੇ, ਤੇ ਕੰਮ ਪੈ ਗਿਆ ਪੂਰਾ ਲੋਡ ਦੇ ਉੱਪਰ। ਕਾਟੂ ਦੀ ਹੋ ਗਈ ਅੱਜ ਪੂਰੀ ਬੱਸ, ਐਨ ਥਕਾ ਤਾ ਕਾਟੂ, ਹਨਾ। ਇਹ ਪੱਕਾ ਨਾਮ ਕੀ ਹੈ ਤੇਰਾ?
ਗੁਰਪ੍ਰੀਤ ਹੈ ਜੀ।
ਉਹ ਤੁਹਾਡੀ ਪੱਕਾ ਨਾਮ ਬਾਈ ਇਹਦਾ ਗੁਰਪ੍ਰੀਤ ਹੈ। ਤੇ ਕਾਟੂ, ਤੈਨੂੰ ਕਾਟੂ ਕਿਉਂ ਕਹਿੰਦੇ ਨੇ? ਅੱਛਾ, ਇੱਧਰ ਨਾ ਬਾਈ ਇੱਕ ਆਪਣਾ ਤਾਏ ਦਾ ਮੁੰਡਾ ਪੰਮੀ ਕਹਿੰਦਾ ਉਹਨੇ ਨਾਮ ਰੱਖਿਆ, ਕਹਿੰਦਾ ਮੇਰਾ ਕਾਟੂ, ਕਹਿੰਦਾ ਪਿਆਰ ਦਾ ਨਾਮ ਰੱਖਿਆ ਹੋਇਆ ਜਾਣੀ ਕਿ ਕਾਟੂ। ਹੈਂ? ਅੱਛਾ, ਕੰਮ ਕਰਦੇ ਕਹਿੰਦਾ ਛੋਟੇ ਹੁੰਦਿਆਂ ਦਾ ਨਾਮ ਕਾਟੂ ਰੱਖਿਆ ਕਹਿੰਦਾ। ਬਾਈ ਨੂੰ ਪੁੱਛਦੇ ਆਂ ਵੀ ਆਪਾਂ ਕੀ ਗੱਲਬਾਤ ਹੈ ਹਨਾ, ਕਿੰਨਾ ਕੁ ਪੁਰਾਣਾ ਨਾਲਾ, ਕੀ ਕਹਾਣੀਆਂ ਨੇ ਬਾਈ ਨਾਲ। ਦਾ ਬਾਈ ਬੈਠਾ ਉਰੇ ਹਨਾ। ਹਾਂ ਬਾਈ, ਕੀ ਹਾਲ ਨੇ ਬਾਈ? ਲਾਈਵ ਚੱਲਦਾ।
ਵਧੀਆ।
ਮੈਂ ਬਾਈ ਨਾਲ ਗੱਲਬਾਤ ਕਰ ਲਈ ਇੱਕ ਦੋ ਗੱਲਾਂ।
ਵਧੀਆ ਬਾਈ।
ਬਾਈ ਦਾ ਆਹ ਘਰ ਹੈ ਉਰੇ, ਗਵਾਂਢੀ ਹੈ। ਤੇ ਨਰਕ ਨਿਕਲ ਗਿਆ। ਕਿੰਨਾ ਕੁ ਨਰਕ ਤੀ ਉਰੇ? ਤੁਹਾਡਾ ਤਾਂ ਘਰ ਆ ਲਵੇ।
ਬਹੁਤ ਬਾਈ ਜੀ।
ਕਿੰਨਾ ਕੁ ਗਾਰਾ ਗੂਰਾ ਤੀ ਉਰੇ?
ਬਹੁਤ ਜ਼ਿਆਦਾ।
ਜਦੋਂ ਮੀਂਹ ਆਉਂਦਾ ਸੀ ਫਿਰ ਕੀ ਬਣਦਾ ਸੀ?
ਮਗਰ ਉਛਲੀ ਉਛਲੀ ਜਾਂਦਾ ਸੀ।
ਹਾਂ, ਗਾਰੇ ਨਾਲ ਭਰ ਜਾਂਦਾ ਸੀ।
ਮੁਸਕ ਮਸਕ ਵੀ ਬਹੁਤ ਆਉਂਦਾ ਹੋਊ ਉਰੇ।
ਆਉਂਦੇ ਹੀ ਆ।
ਆ ਠੀਕ ਹੋ ਗਿਆ ਕੰਮ?
ਵਧੀਆ।
ਵਧੀਆ ਜਾਊ ਪਾਣੀ ਭੱਜਿਆ?
ਭੱਜਿਆ।
ਹਾਂ, ਬਾਈ ਕਹਿੰਦਾ ਭੱਜਿਆ ਜਾਊ। ਇੱਕ ਬਾਈ ਦੀ ਨਾ ਬਾਈ ਸਿਫਤ ਵਾਲੀ ਗੱਲ ਹੈ, ਤੇ ਨਹੀਂ ਤੇ ਬੰਦਾ ਨਾ ਬਾਈ ਉੱਪਰ ਧਰ ਲੈਂਦਾ ਜਮਾ ਨਾਲੇ ਦੇ, ਹਨਾ। ਇਹਨੇ ਬਾਈ ਨਾ ਘੱਟੋ ਘੱਟ 4-5 ਫੁੱਟ ਥਾਂ ਪਹਿਲਾਂ ਹੀ ਐਡਵਾਂਸ ਦੇ ਵਿੱਚ ਛੱਡ ਕੇ ਰੱਖਿਆ ਹੋਇਆ ਸੀਗਾ। ਜਗ੍ਹਾ ਛੱਡ ਕੇ 4-5 ਫੁੱਟ ਨਾਲੇ ਤੋਂ ਤੁਰਨ ਫਿਰਨ ਨੂੰ, ਨਾਲਾ ਕੱਢਣ ਨੂੰ ਇਹਨੇ ਜਗ੍ਹਾ ਰੱਖੀ ਹੋਈ ਸੀ। ਨਹੀਂ ਤੇ ਬਾਈ ਬੰਦਾ ਜਮਾਂ ਉੱਪਰ ਧਰ ਲੈਂਦਾ। ਇਹ ਬਾਈ ਦੀ ਸੋਚ ਹੈ ਵੀ 2-4 ਫੁੱਟ ਨਾਲ ਕੀ ਫਰਕ ਪੈਂਦਾ। ਇਹੀ ਸੋਚ ਹੈ ਨਾ ਬਾਈ ਤੇਰੀ?
ਵਧੀਆ।
ਵੀ 2-4 ਫੁੱਟ ਨਾ ਬਾਈ, ਚੱਕੀ ਉੱਪਰ ਚੱਕੀ। ਮੂੰਹ ਤਾਂ ਦਿਖਾ ਦੀ ਬਾਈ। ਬਾਈ ਕਹੂ ਵੀ ਨੀਵੀਂ, ਪਬਲਿਕ ਕਹੂ ਨੀਵੀਂ ਪਾਈ ਖੜੇ ਨੇ, ਹਨਾ। ਤਾਂ ਦਿਖਾਉਣਾ ਬਾਈ ਨਾ ਮੁਲਾਜ਼ਮ ਹੈ, ਬਿਜਲੀ ਮਹਿਕਮੇ ਚੋਂ ਰਿਟਾਇਰਮੈਂਟ ਹੈ। ਐ ਜੀ ਗੱਲ ਨਹੀਂ, ਦੇਸੀ ਜਿਹਾ ਨਾ ਸਮਝੋ, ਬਾਈ ਨੇ ਨਾ ਦੁਨੀਆ ਘੁੰਮੀ ਹੋਈ ਹੈ। ਟੈਸਟ ਪੈਨ ਤਾਈਓ ਜੇਬ ਚ ਆ, ਪੈਨ ਆ ਕਿ ਟੈਸਟ ਪੈਨ ਆ ਬਾਈ?
ਟੈਸਟ ਪੈਨ।
ਰਿਟਾਇਰ ਹੋ ਗਿਆ ਬਿਜਲੀ ਦੇ ਵਿੱਚ, ਆਪਾਂ ਟੈਸਟ ਪੈਨ ਦਾ ਖਹਿੜਾ ਨਹੀਂ ਛੱਡਿਆ। ਹੈਂ? ਰਿਟਾਇਰ ਹੋ ਗਿਆ ਬਾਈ, ਪਰ ਬਾਈ ਨੇ ਟੈਸਟ ਪੈਨ ਦਾ ਖਹਿੜਾ ਨਹੀਂ ਛੱਡਿਆ। ਤੇ ਆਹ ਦੇਖੋ ਭਰਾਵੋ, ਆਪਣਾ ਨਾਲਾ ਨਾ ਜਿਹੜੀ ਇਹਦੀ ਗੱਲ ਬਣ ਚੁੱਕੀ ਹੈ, ਬਹੁਤ ਵਧੀਆ ਸੋਹਣਾ ਬਣ ਗਿਆ। ਤੇ ਮੈਂ ਪਹਿਲਾਂ ਵੀ ਕਹਿੰਦੀ ਬਾਈ ਨੇ ਨਾ ਉਰੋਂ 5-5 ਫੁੱਟ ਥਾਂ ਛੱਡਿਆ ਹੋਇਆ, 6-6 ਫੁੱਟ। ਤੇ ਬਾਈ ਕਹਿੰਦਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਿੱਡੀ ਕੀ ਗੱਲ ਹੈ। ਜੇ ਕਹਿੰਦਾ ਹੁਣ ਵਿੱਚ ਬੰਦੇ ਉੱਪਰ ਕੰਧਾਂ ਧਰੀ ਖੜੇ ਨੇ, ਨਾਲੇ ਤਾਂ ਕਹਿੰਦਾ ਸਾਡੀ ਜਗ੍ਹਾ ਦਾ ਨੁਕਸਾਨ, ਤੇ ਨਾਲੇ ਕਹਿੰਦਾ ਤੁਰਨ ਫਿਰਨ ਨੂੰ ਜਗ੍ਹਾ ਨਹੀਂ ਹੈਗੀ। ਹੁਣ ਜੇ ਬੰਦੇ ਨੇ ਉਰੇ ਜਗ੍ਹਾ ਛੱਡੀ ਹੈ, ਜਦੋਂ ਉਰੇ ਮਿੱਟੀ ਪੈ ਗਈ ਵਧੀਆ, ਨਾਲੇ ਬੰਦਾ ਤੁਰ ਫਿਰ ਵਧੀਆ ਸਕੂਗਾ, ਤੇ ਨਾਲੇ ਨਾਲੇ ਦੀ ਜ਼ਿੰਦਗੀ, ਨਾਲੇ ਅਗਲੇ ਦੀ ਜਗ੍ਹਾ ਦੀ ਜ਼ਿੰਦਗੀ, ਹੈ ਨਾ। ਤੇ ਇਹ ਬਾਈ ਨੇ ਨਾ ਖੁਦ ਛੱਡਿਆ ਹੋਇਆ, ਵਿੱਚ ਤਾਂ ਬੰਦੇ ਬਈ ਉੱਪਰ ਹੀ ਧਰ ਲੈਂਦੇ ਨੇ। ਚਲੋ ਆਹ ਵੀ ਇੱਧਰੋਂ ਵੀ ਜਗ੍ਹਾ ਬਹੁਤ ਛੱਡੀ ਹੋਈ ਹੈ, ਇਹੋ ਜਿਹੀ ਗੱਲ ਨਹੀਂ। ਤੇ ਮੰਦਰ ਦਾ ਬਾਬਾ ਮਾਨਦਾਸ ਜੀ ਦਾ ਕੋਣ ਹੈ, ਇਹਨਾਂ ਨੇ ਵੀ ਬਾਈ ਬਹੁਤ ਥਾਂ ਛੱਡਿਆ ਪਰਾਂ ਤੋਂ। ਦੇਖੋ ਆਹ ਦੇ ਮਗਰ ਪਾਣੀ ਛੱਡਤਾ ਉਰੇ ਤੱਕਰ, ਤੇ ਉਦੋਂ ਪਿੱਛੇ ਆ ਜਿਹੜਾ ਆਪਾਂ ਨੇ ਉਹ ਬਾਈ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਅੱਜ ਕੱਲ੍ਹ ਨੂੰ ਉਰੇ ਚਿਣਾਈ ਦਾ ਕੰਮ ਆਪਣਾ ਖਤਮ ਹੋ ਜਾਊਗਾ। ਤਾਂਹੀਓ 80% ਕਹਿਣਾ ਮੈਂ ਮੋਰਚਾ ਜਿੱਤ ਲਿਆ। ਤੇ ਉਦੋਂ ਬਾਅਦ ਦੇ ਵਿੱਚ ਆਪਾਂ ਅੱਗੇ ਜਿਹੜਾ ਪਿਛਲਾ ਖਤਰਨਾਕ ਟੋਟਾ ਹੈ, ਦਿਖਾਊਂ ਤੁਹਾਨੂੰ ਕਿੰਨਾ ਖਤਰਨਾਕ ਹੈ, ਉਹ ਟੋਟਾ ਕੱਢ ਕੇ ਲਿਆਵਾਂਗੇ। ਉਦੋਂ ਬਾਅਦ ਇਹ ਪੂਰਾ ਕੰਪਲੀਟ ਹੋ ਜਾਣਾ। ਤੇ ਉਰੇ ਤੱਕਰ ਬਾਈ ਬਣ ਚੁੱਕੀ ਹੈ ਗੱਲ। ਆਪਦੇ ਆਪ ਨੂੰ ਵੀ ਕੰਮ ਕਰਕੇ ਸਕੂਨ ਮਿਲਦਾ। ਹੁਣ ਆਹ ਦੇਖੋ ਬਾਈ, ਆਹ ਨਾ ਆਪਾਂ ਮਿੱਟੀ ਕੱਢੀ ਹੋਈ ਹੈ। ਆਹ ਜਿਹੜੀ ਮਿੱਟੀ ਹੈ, ਜੇ ਉਰੇ ਜਗ੍ਹਾ ਤੀ ਤਾਂ ਮਿੱਟੀ ਕੱਢਤੀ, ਜੇ ਉਰੇ ਜਗ੍ਹਾ ਨਾ ਹੁੰਦੀ, ਇਹ ਮਿੱਟੀ ਆਪਾਂ ਕਿਵੇਂ ਕੱਢਦੇ? ਜੇ ਜਗ੍ਹਾ ਨਾ ਹੁੰਦੀ, ਫੇਰ ਆਪਾਂ ਮਿੱਟੀ ਉਰੋਂ ਕਿਵੇਂ ਕੱਢਦੇ? ਤੇ ਹੁਣ ਨਾ ਇੱਕ ਵਾਰੀ ਆਹ ਵਾਲੀ ਮਿੱਟੀ ਚੁਕਾ ਕੇ ਆਪਾਂ ਇਹਨੂੰ ਦੂਜੀ ਸਾਈਡ ਪਵਾ ਦਾਂਗੇ। ਤੇ ਉਦੋਂ ਬਾਅਦ ਦੇ ਵਿੱਚ ਵੀ ਫੇਰ ਵੀ ਘੱਟੋ ਘੱਟ 2 ਸਾਲਾਂ ਦੀ, 3 ਸਾਲਾਂ ਦੀ ਮਿੱਟੀ ਨਿਕਲਣ ਨੂੰ ਉਰੇ ਜਗ੍ਹਾ ਵਧੀਆ ਹੈਗੀ ਹੈ। ਇਹ ਨਹੀਂ ਕਹਿ ਸਕਦੇ ਵੀ ਜਗ੍ਹਾ 2-3 ਸਾਲਾਂ ਦੀ ਮਿੱਟੀ ਉਰੇ ਨਿਕਲ ਨਹੀਂ ਸਕਦੀ। ਤੇ ਬਈ ਮੈਂ ਕੰਮ ਕਿਵੇਂ ਕਰਵਾਉਣਾ ਤੇ ਸ਼ਾਇਦ ਪਤਾ ਹੀ ਹੈ, ਮੈਂ ਤੁਹਾਨੂੰ ਦੁਬਾਰੇ ਵੀ ਮੈਂ ਇੱਕ ਚੀਜ਼ ਦਿਖਾਉਣਾ।
ਸਭ ਤੋਂ ਪਹਿਲਾਂ ਤਾਂ ਬਾਈ ਥੱਲੇ ਲਾਲ ਰੂੜੀ ਪੈਂਦੀ ਹੈ, ਫਿਰ ਉਹ ਤੋਂ ਪਹਿਲਾਂ ਇਹਦੀ ਕੁਟਾਈ ਹੁੰਦੀ ਹੈ ਬਾਈ। ਇਹ ਕੁੱਟਿਆ ਜਾਂਦਾ, ਕੁੱਟਣ ਤੋਂ ਬਾਅਦ ਦੇ ਵਿੱਚ ਲਾਲ ਰੂੜੀ, ਰੂੜੀ ਤੋਂ ਬਾਅਦ ਦੇ ਵਿੱਚ ਫਿਰ ਕੁਟਾਈ, ਫਿਰ ਉਹਦਾ ਲੇਵਲ ਨਿਕਲਦਾ, ਫਿਰ ਬਾਈ ਆਪਣੇ ਚਿਨਾਈ ਲੱਗਦੀ, ਚਿਨਾਈ ਲੱਗਣ ਤੋਂ ਬਾਅਦ ਦੇ ਵਿੱਚ ਬਾਈ ਫਿਰ ਇਹਦਾ ਕੀ ਲੱਗਦਾ, ਇਹਦਾ ਤੇਰਾ ਗੁਰੂ ਭਲਾ ਕਰੇ, ਇਹਦੇ ਉੱਪਰ ਪਲਸਤਰ ਹੁੰਦਾ, ਪਲਸਤਰ ਤੋਂ ਬਾਅਦ ਦੇ ਵਿੱਚ ਫਿਰ ਇਹਦੇ ਉੱਪਰ ਨਿਰਾ ਜਿਹੜਾ ਚਾੜ੍ਹਿਆ ਜਾਂਦਾ। ਨਿਰਾ ਤਾਂ ਚਾੜ੍ਹਿਆ ਜਾਂਦਾ, ਜਿਹੜੇ ਸੁਰਾਖ ਨੇ, ਰੋਮ ਨੇ, ਉਹ ਬੰਦ ਹੋ ਜਾਂਦੇ ਨੇ ਇਹਦੇ ਨਾਲ ਬਾਈ, ਹੈ ਨਾ, ਤਾਂ ਕਰਕੇ। ਤੇ ਮਤਲਬ ਜ਼ਿੰਦਗੀ ਬਣ ਜਾਂਦੀ ਹੈ। ਸਿਆਣੇ ਸੂਝਵਾਨ ਮਿਸਤਰੀਆਂ ਦਾ ਦੱਸਣਾ ਇਹ ਹੈ ਵੀ ਇਹਦੇ ਨਾਲ ਇੱਕ ਨਾਲਿਆਂ ਨਾਲ, ਇਹਦੇ ਨਾਲ ਨਿਰੇ ਨਾਲ ਵੀ ਜ਼ਿੰਦਗੀ ਬਣ ਜਾਂਦੀ ਹੈ। ਇੱਕ ਦੋਸਤੋ ਉੱਪਰ ਪਤੰਗ ਚੜ੍ਹਦੇ ਤੁਹਾਨੂੰ ਦੀਂਹਦੇ ਹੋਣੇ। ਇਹ ਮੇਰੀ ਬੇਨਤੀ ਹੈ ਖਾਸ ਕਰਕੇ ਜਿਹੜੇ ਵੀਰ ਹੁਣ ਵੀ ਪਤੰਗ ਚੜ੍ਹਦੇ ਨੇ, ਕਿਰਪਾ ਕਰਕੇ ਹਟ ਜਾਓ, ਹਟ ਜਾਓ। ਬਸੰਤ ਤੱਕ ਵਧੀਆ ਤੁਸੀਂ ਨੇ ਆਪਦਾ ਵਧੀਆ ਨਜ਼ਾਰੇ ਲੈ ਲਏ ਜ਼ਿੰਦਗੀ ਦੇ, ਨਾ ਤੁਸੀਂ ਜਾਨਵਰਾਂ ਦੀ ਜ਼ਿੰਦਗੀ ਖਰਾਬ ਕਰੋ। ਜਿਹੜੇ ਜਾਨਵਰ, ਸੌਰੀ, ਪੰਛੀ ਹੈ ਨਾ, ਪੰਛੀ ਕਹਿਣਾ ਤੀ, ਪਰ ਜਾਨਵਰਾਂ ਦੀ ਵੀ ਨਾਲ ਹੀ ਹੱਤਿਆ ਹੈ। ਜਿੱਥੇ ਪੰਛੀਆਂ ਦੀ ਹੱਤਿਆ ਹੈ, ਜਾਨਵਰ ਦੇ ਕਿਸੇ ਕੋਈ ਮੰਨ ਲਓ ਕੋਈ ਗੱਡੀ, ਕੋਈ ਡੋਰ ਫਸ ਗਈ ਕਿਸੇ ਗੱਡੀ ਦੇ ਵਿੱਚ, ਉਹ ਗੱਡੀ ਬਾਈ ਲਵੇ ਕੋਈ ਜਾਨਵਰ ਤੁਰਿਆ ਜਾਂਦਾ ਜਾਂ ਕੋਈ ਇਨਸਾਨ ਤੁਰਿਆ ਜਾਂਦਾ, ਕੋਈ ਵੀ ਹੈ ਨਾ, ਉਹਦੇ ਗਲ ਦੇ ਵਿੱਚ ਜਦੋਂ ਇੱਕ ਵਾਰੀ ਗਲ ਨੂੰ ਛੱਡਦੀ ਨਹੀਂ, ਵੱਢ ਕੇ ਸੱਟੂ। ਪੰਛੀ ਹੋਵੇ, ਜਾਨਵਰ ਹੋਵੇ, ਇਨਸਾਨ ਹੋਵੇ, ਕੋਈ ਵੀ ਹੋਵੇ, ਸਾਰਿਆਂ ਦਾ ਵੱਡਾ ਨੁਕਸਾਨ ਹੋਣਾ। ਇਸ ਕਰਕੇ ਬਾਈ ਬੇਨਤੀ ਹੈ ਵੀ ਹੁਣ ਤਾਂ ਪਤੰਗ ਚੜਾਉਣੇ ਛੱਡ ਦਿਓ। ਹਾਲੇ ਸ਼ਹਿਰਾਂ ਵਿੱਚ ਵੀ ਪਤੰਗ ਚੜ੍ਹਦੇ ਨੇ ਯਾਰ, ਮੈਂ ਬਹੁਤ ਥਾਵੇਂ ਦੇਖਿਆ, ਹਾਲੇ ਹਟੇ ਨਹੀਂ ਹੈਗੇ ਲੋਕ, ਪਤਾ ਨਹੀਂ ਕਿਉਂ ਨਹੀਂ ਹਟੇ ਹੈਗੇ ਯਾਰ। ਬੰਦਾ ਸਮਝਦਾ ਹੀ ਨਹੀਂ, ਕਿੰਨੇ ਹੀ ਬੰਦੇ ਨੂੰ ਗੱਲ ਸਮਝਾ ਲਓ, ਬੰਦਾ ਆਪਦੀ ਜਾਨ ਨੂੰ ਸੇਫ ਰੱਖਦਾ। ਜਦੋਂ ਆਪਦੇ ਤੇ ਬੀਤਦੀ ਹੈ, ਆਪਦੇ ਜਦੋਂ ਗਲ ਦੇ ਵਿੱਚ ਕੋਈ ਚੀਜ਼ ਪੈ ਜਾਂਦੀ ਹੈ ਨਾ, ਬੰਦੇ ਨੂੰ ਉਦੋਂ ਪਤਾ ਲੱਗਦਾ ਵੀ ਦੁੱਖ ਕੀ ਚੀਜ਼ ਹੈ। ਨਹੀਂ ਤਾਂ ਅਗਲਾ ਕਹਿੰਦਾ ਆਪਾਂ ਨੂੰ ਕੀ ਡਿੱਕਾ, ਆਪਾਂ ਤਾਂ ਕੋਠੇ ਤੇ ਖੜ੍ਹੇ ਨਜ਼ਾਰੇ ਲਈ ਜਾਂਦੇ ਹਾਂ। ਤੁਹਾਡਾ 1 ਮਿੰਟ ਦਾ ਨਜ਼ਾਰਾ, ਤੁਹਾਡਾ 10 ਮਿੰਟ ਦਾ ਸਵਾਦ ਕਿਸੇ ਦੀ ਜ਼ਿੰਦਗੀ ਲੈ ਬਹਿੰਦਾ। ਪਤੰਗ ਵਾਲਿਆਂ ਨੂੰ ਬੇਨਤੀ ਹੈ, ਪਤੰਗ ਚੜਾਉਣੋਂ ਤੁਸੀਂ ਹਟ ਜਾਓ, ਬਿਲਕੁਲ ਹਟੋ, ਹੈ ਨਾ। ਤੇ ਹੋਰ ਦੋਸਤੋ ਸੁਣਾਓ ਕੋਈ ਨਵੀਂ ਤਾਜ਼ੀ, ਕੋਈ ਗੱਲਬਾਤ ਆ, ਕਿਵੇਂ ਚੱਲਦਾ ਪਹਿਰਾ ਤੁਹਾਡੇ ਪਿੰਡਾਂ ਵਿੱਚ ਕੰਮ ਚੱਲਦਾ ਬਾਈ? ਸਾਡੇ ਤਾਂ ਬਈ ਟਾਈਡ ਅਨਟਾਈਡ ਦੇ ਫੰਡ ਨੂੰ ਗਰਦਾਂ ਕਢਾ ਰੱਖੀਆਂ ਨੇ। ਮੰਤਰੀ ਸਾਹਿਬ ਜਾਂ ਸਾਰੇ ਬੇਨਤੀ ਇਹ ਕਰਦੇ ਨੇ ਵੀ ਕੰਮ ਦੱਬੀ ਰੱਖੋ, ਜਿੰਨਾ ਕੰਮ ਕਰੋਗੇ ਉਨੀ ਤੁਹਾਨੂੰ ਪੇਮੈਂਟ ਦੁਬਾਰੇ ਫੇਰ ਆਉਣੀ ਹੈ। ਸਾਡੇ ਕੈਬਨਿਟ ਮੰਤਰੀ ਮਾਨਯੋਗ ਅਮਨ ਅਰੋੜਾ ਜੀ ਨੇ, ਉਹ ਕਹਿੰਦੇ ਨੇ ਕੰਮ ਨੂੰ ਦੱਬ ਕੇ ਰੱਖੋ, ਪੈਸੇ ਖਰਚ ਕਰੋ ਤੇ ਪੈਸੇ ਤੁਹਾਨੂੰ ਹੋਰ ਦੇਈਏ। ਵੀ ਪਿੰਡ ਦੇ ਜਿਹੜੇ ਨਰਕ ਨੇ, ਜਿੱਦਾਂ ਉੱਪਰ ਕਿਸੇ ਦੀ ਕੋਈ ਨਿਗਾਹ ਨਹੀਂ ਕੋਈ, ਜਿਵੇਂ ਆਹ ਨਾਲੇ ਦੀ ਗੱਲ ਕੀਤੀ, ਇਦਾਂ ਦੇ ਨਾ ਮੇਰੇ ਪਿੰਡ 'ਚ ਪੰਜ ਤੋਂ ਸੱਤ ਨਾਲੇ ਨੇ, ਜਿਹੜੇ ਕਿ ਕਦੇ ਮਿਲਾ ਨਿਗਾਹ 'ਚ ਨਹੀਂ ਆਏ ਹੋਏ। ਉਹ ਸਾਰਾ ਨਰਕ ਬਈ ਆਪਾਂ ਕੱਢਣ ਲੱਗੇ ਹੋਏ ਆਂਗੇ। ਇਹੀ ਕਹਿੰਦੇ ਨੇ ਮੰਤਰੀ ਸਾਹਿਬ ਵੀ ਜਿੱਥੇ ਕਿਸੇ ਦੀ ਨਿਗਾਹ ਨਹੀਂ ਜਾਂਦੀ, ਉੱਥੇ ਤੁਸੀਂ ਆਪਦੀ ਨਿਗਾਹ ਲੈ ਕੇ ਜਾਵੋ। ਫਿਰ ਆਪਾਂ ਲੈ ਕੇ ਵੀ ਗਏ ਆਂ ਬਾਈ। ਜੇ ਇੱਥੇ ਕਿਸੇ ਦੀ ਨਿਗਾਹ ਨਹੀਂ ਜਾਂਦੀ ਤਾਂ ਆਪਾਂ ਨਿਗਾਹ ਲੈ ਕੇ ਗਏ ਆਂਗੇ। ਇਹ ਬਾਈ ਪਹਿਲਾਂ ਆਪਣਾ ਕਿਹੜੇ ਸੰਨ 'ਚ ਬਣਿਆ ਹੋਇਆ?
ਇਹ ਜਿਹੜਾ ਨਾਲਾ ਸੀ, ਇਹ ਪਹਿਲਾਂ ਕਦੋਂ ਬਣਿਆ ਸੀ, ਪਤਾ ਕੁਛ?
ਅਵਤਾਰ ਸਰਪੰਚ ਸੀ।
ਹੈਂ?
ਅਵਤਾਰ ਸਰਪੰਚ ਪਹਿਲੀਆਂ ਚ।
ਨਹੀਂ, ਅਵਤਾਰ ਤਾਂ ਹੁਣੀ ਤੀ।
ਅਵਤਾਰ ਉਦੋਂ ਪਹਿਲਾਂ ਦੀ, ਉਦੋਂ ਬਣਿਆ।
ਇੱਕ ਤਾਂ ਅਵਤਾਰ ਦਾ ਰੌਲਾ ਪਿਆ ਸੀ 2018 ਚ।
ਹਾਂ, ਉਦੋਂ ਦਾ ਬਣਿਆ।
ਨਹੀਂ, ਨਹੀਂ, ਇਹ ਤਾਂ ਮੈਂ ਸੁਣਿਆ ਕਹਿੰਦੇ ਵੀ ਪੁਸ਼ਪਾ ਮੈਡਮ ਦੀ ਜਦੋਂ ਸਰਪੰਚ ਨਹੀਂ ਉਦੋਂ।
ਅਵਤਾਰ ਵੇਲੇ ਦਾ ਬਣਿਆ।
ਫਿਰ ਇੰਨਾ ਨੀਵਾਂ ਕਿਵੇਂ ਰਹਿ ਗਿਆ ਯਾਰ, ਅਵਤਾਰ ਵੇਲੇ ਦਾ ਬਣਿਆ?
ਅਵਤਾਰ, ਇਹ ਅਵਤਾਰ ਵੇਲੇ ਦਾ ਬਣਿਆ।
ਨਹੀਂ, ਮੈਂ ਤੇਰੀ ਗੱਲ ਬਾਈ, ਅਵਤਾਰ ਵੇਲੇ ਦਾ ਨਾਲਾ ਬਣਿਆ, ਇੰਨਾ ਨੀਵਾਂ ਕਿਵੇਂ ਰਹਿ ਗਿਆ ਫਿਰ ਯਾਰ ਇੰਨੇ
ਇਹ ਤਾਂ ਨੀਵਾਂ ਫਿਰ ਉਹਦੇ ਉਹ ਤੇ ਜਗ੍ਹਾ ਉਹਤੇ ਹੋ ਗਈ ਨੀਵੇਂ ਤੇ ਮਗਰੋਂ ਸਾਰਾ ਹੀ ਹੋ ਗਿਆ।
ਆ ਤੁਹਾਡੀ ਆਹ ਕੰਧ ਕੱਢੀ ਨੂੰ ਕਿੰਨੇ ਸਾਲ ਹੋ ਗਏ ਲਗਭਗ, ਆ ਜਗ੍ਹਾ ਪਈ ਨੂੰ?
2001 ਦੀ ਪਈ ਹੋਈ।
ਫਿਰ ਇਹਨੂੰ 20 ਸਾਲ ਹੋ ਗਏ ਜਗ੍ਹਾ ਪਈ ਨੂੰ, ਠੀਕ ਹੈ ਨਾ?
ਇੱਕ ਦੀ ਪਈ ਹੋਈ।
ਇਹ ਉਦੋਂ ਬਾਅਦ ਬਣਿਆ ਨਾਲਾ ਇਹ?
ਇਹ ਉਦੋਂ ਬਾਅਦ ਬਣਿਆ।
ਉਦੋਂ ਕਿੰਨਾ ਕੁ ਟਾਈਮ ਬਾਅਦ ਬਣ ਗਿਆ?
ਅੱਛਾ, ਉਦੋਂ ਥੋੜਾ ਚਿਰ ਹੀ ਬਾਅਦ ਬਣਿਆ।
ਫਿਰ ਅਵਤਾਰ ਨੂੰ ਤਾਂ ਹਲੇ 7 ਸਾਲ ਹੋਏ ਨੇ।
ਨਹੀਂ ਪੁੱਤ ਬਾਈ, ਜੋ ਪਹਿਲਾ ਅਵਤਾਰ ਸਰਪੰਚ ਸੀ ਉਦੋਂ ਬਣਿਆ।
ਆ ਅਵਤਾਰ ਸਰਪੰਚ ਹੁਣੀ ਲਗਾਤਾਰ ਬਣਿਆ ਹੈ।
ਹਾਂ, ਪਹਿਲਾਂ, ਬਾਅਦ ਚ ਦਲ ਬਣ ਗਿਆ, ਕਾਲਾ ਬਣ ਗਿਆ, ਚੋਲੇ ਵਾਲਾ ਬਣ ਗਿਆ।
ਉਦੋਂ ਪਹਿਲਾਂ ਅਵਤਾਰ ਕਿੱਥੋਂ ਦੀ ਹੈ?
ਉਦੋਂ ਪਹਿਲਾਂ ਅਵਤਾਰ।
ਅਵਤਾਰ ਉਦੋਂ ਪਹਿਲਾਂ ਕਿੱਥੋਂ ਦੀ ਯਾਰ? ਅਵਤਾਰ ਤਾਂ ਹੁਣੀ ਬਣਿਆ ਲਗਾਤਾਰ।
ਨਹੀਂ, ਨਹੀਂ ਬਾਈ, ਨਹੀਂ, ਨਹੀਂ।
ਯਾਰ, ਇਹਨਾਂ ਦੇ ਵਿਹੜੇ ਦਾ ਇਹਨਾਂ ਨੂੰ ਪਤਾ ਹੀ ਆ। ਇਹਦਾ 5 ਸਾਲ ਤਾਂ ਹੁਣ ਵਧੀਆ ਲਾਣੇ, 5 ਸਾਲ ਇਹਦਾ ਰੌਲਾ ਪੈ ਗਿਆ ਸੀ। 2.5 ਸਾਲ ਉਦੋਂ ਲਾਏ ਤੇ ਇਹਨੇ, 2018 ਦੇ ਵਿੱਚ ਮਿਲੀ ਤੇ ਇਹਨੂੰ ਸਰਪੰਚੀ ਦੁਬਾਰੇ।
ਇਹਦਾ ਰੌਲਾ ਪੈ ਗਿਆ ਨਾ।
ਹਾਂ।
ਉਦੋਂ ਬਾਅਦ ਕਿਹੜਾ ਦਲ ਸਰਪੰਚ ਬਣ ਗਿਆ।
ਉਹ ਬਾਈ ਦਲ ਦਲ ਸਰਪੰਚ ਤਾਂ 2001-2 ਦੇ ਵਿੱਚ ਬਣਿਆ ਸੀ।
ਦਲ ਵੀ ਬਣ ਗਿਆ। ਉਦੋਂ ਦਲ ਤੋਂ ਬਾਅਦ ਬਣਿਆ।
ਦਲ ਤੋਂ ਬਾਅਦ ਦੇ ਵਿੱਚ ਪੁਸ਼ਪਾ ਮੈਡਮ ਬਣੀ ਸੀ 2004 ਦੇ ਵਿੱਚ। 2009 ਦੇ ਵਿੱਚ ਬਣਿਆ ਹੈਗਾ ਕਾਲਾ ਸਰਪੰਚ। 2014 ਦੇ ਵਿੱਚ ਕਾਲਾ ਸਰਪੰਚ ਉਹ ਹੋ ਗਿਆ। ਫੇਰ ਉਦੋਂ ਅਵਤਾਰ ਸਰਪੰਚ ਤੇ ਉਹਦਾ ਚਿੜੀਏ ਦੇ ਭਾਈ ਦਾ ਲਛਮਣ ਦਾ ਰੌਲਾ ਪਿਆ।
ਤੈਨੂੰ ਮੈਂ ਦੱਸਦਾ, ਜਦੋਂ ਚਿੜੀ ਦੇ ਸਰਪੰਚ ਉਹਦਾ ਅਵਤਾਰ ਦਾ ਰੌਲਾ ਪਿਆ ਨਾ, ਉਦੋਂ ਇਹ ਉਦੋਂ ਬਣਿਆ ਪਹਿਲਾਂ।
ਓਏ, ਉਹ ਤਾਂ ਬਾਈ ਹੁਣ ਦੀ ਗੱਲ ਹੈ, 2019 ਦੀ ਗੱਲ ਹੈ, 18 ਦੀ। ਉਹ ਤਾਂ ਸਾਲ ਹੀ 7 ਹੋਏ ਨੇ ਉਹ ਗੱਲਾਂ ਨੂੰ ਤਾਂ। ਤੂੰ ਭੁੱਲਦਾ ਹੈ।
ਜਦੋਂ ਇਹ ਟੋਭਾ ਰੁਕਾ, ਉਦੋਂ ਤਾਂ ਪੁਸ਼ਪਾ ਮੈਡਮ ਸੀ।
ਹਾਂ, ਉਦੋਂ ਦਾ ਬਣਿਆ ਹੋਇਆ ਬਾਈ ਇਹ।
ਮਗਰੋਂ ਬਣਿਆ, ਉਹ ਚਿਰ ਤੋਂ ਮਗਰੋਂ। ਪੁਸ਼ਪਾ ਤੋਂ ਮਗਰੋਂ।
ਕਮਾਲ ਹੋ ਗਈ ਯਾਰ, ਮੈਂ ਤਾਂ ਨਹੀਂ।
ਮੈਨੂੰ ਪਤਾ। ਨਾਲੇ ਉਹਦੀ ਮੇਰੀ ਬੀਹੀ ਬਣਿਆ, ਕੁੱਟਣ ਵਾਲਾ ਬੀਹੀ ਬਣਾ ਕੇ ਉਹਦੀ ਹੋ ਗਈ।
ਆ ਲਾ ਬੇਟਾ, ਹਾਂ, ਹਾਂ, ਆ ਜਿਹੜੇ ਕਰੀ।
The number you have dialed is
2002 ਚ, 3
ਫੋਨ ਆਈ ਜਾਂਦਾ ਉਧਰ ਬਾਪੂ ਦਾ, ਮੈਂ ਕੱਟੀ ਜਾਨਾ।
ਇਹ ਕਿੱਥੋਂ, ਕਿੰਨਾ ਕੁ ਛੱਡਣਾ ਬਾਈ?
3 ਚ, 2003 ਚ ਬਣਿਆ, 3 ਚ।
3 ਚ ਅਵਤਾਰ ਨਹੀਂ ਤੀ।
ਮੇਰੇ ਨਾਲ ਦੁੱਗਾਂ ਦਾ ਉਹ ਸੀ ਜਦੋਂ ਉਦੋਂ ਮਗਰੋਂ।
ਨਾਲੇ ਦੀ ਬਾਈ ਚੱਕਰ ਬਣਿਆ ਪਿਆ, ਕੋਈ ਕਹਿੰਦਾ ਕਦੋਂ ਬਣਿਆ, ਕੋਈ ਕਹਿੰਦਾ ਕਦੋਂ ਬਣਿਆ। ਹੁਣ ਬਾਈ 4 ਸਾਲਾਂ ਚ ਪੰਚ ਨੀਵਾਂ ਥੋੜੀ ਹੋ ਜੂ, ਬਾਈ ਨੂੰ ਭੁਲੇਖਾ ਲੱਗ ਰਿਹਾ ਉਮਰ ਦੇ ਹਿਸਾਬ ਨਾਲ। ਹਾਂ ਬਾਪੇ।
ਨਾ ਬਸ ਤਾਂ ਹੀ ਚਾੜ੍ਹਦੇ ਪਿੰਡ ਦੇ ਵਿੱਚੋਂ ਤਾਂ ਬੰਦ ਕਰ ਦੇ, ਉਦੋਂ ਦੀ ਚੱਲਦੀ ਆ। ਮੈਨੂੰ ਪਤਾ, ਮੈਂ ਦੇਖ ਲਈ ਤੀ ਸੁੱਤ, 10 ਕੁ ਮਿੰਟਾਂ ਬਾਅਦ ਹੀ ਟੂਟੀ ਚੱਲਦੀ ਤੀ, ਮੈਂ ਚੈੱਕ ਕਰ ਲਈ ਤੀ। ਹੈਂ? ਹਾਂ, ਪਿੰਡ ਦੇ ਵਿੱਚੋਂ ਬੰਦ ਕਰ ਦਿਓ, ਮੋਟਰ ਚੱਲੀ ਜਾਂਦਾ, ਟੈਂਕੀ ਭਰ ਜੂਗੀ। ਬਾਈ, ਜਿਹੜੀ ਪਿੰਡ ਵਾਲੀ ਟੂਟੀ ਦੀ ਸੇਵਾ, ਉਹ ਵੀ ਸਾਨੂੰ ਹੀ ਨਿਭਾਉਣੀ ਪੈਂਦੀ ਹੈ। ਤੇ ਉਹਦਾ ਆਟੋਮੈਟਿਕ ਖਰਾਬ ਹੈ ਪਿਛਲੇ 6 ਮਹੀਨਿਆਂ ਤੋਂ। ਸਵੇਰੇ ਜਾਂਦੇ ਹਾਂ, ਦੁਪਹਿਰੇ ਜਾਂਦੇ ਹਾਂ। ਹੁਣ ਦੇਖੋ, ਹੁਣ ਫੇਰ ਚਲਾਤੀ ਪਿੰਡ ਦੇ ਵਿੱਚ। ਹੁਣ ਬਈ ਸ਼ਾਮ ਨੂੰ ਦੁਬਾਰੇ ਫੇਰ 2-3 ਘੰਟਿਆਂ ਨੂੰ ਬੰਦ ਕਰਕੇ ਆਵਾਂਗੇ। ਤੜਕੇ 7:30 ਵਜੇ ਫੇਰ ਚਲਾਉਣੀ ਆ, ਫੇਰ ਉਹਨੂੰ 8:30 ਬੰਦ ਕਰਾਂਗੇ, ਫੇਰ ਇਕੱਲੀ ਮੋਟਰ ਚੱਲੂ, 12 ਵਜੇ ਬੰਦ ਕਰਾਂਗੇ ਤੇ ਫੇਰ 12 ਵਜੇ ਬੰਦ ਕਰਕੇ 3:30 ਫੇਰ ਚਲਾਵਾਂਗੇ, 4:30 ਬੰਦ ਕਰਕੇ ਫੇਰ 9 ਵਜਾਵਾਂਗੇ। ਐਸਦੀਪ, ਉਹ ਹਾਂ, ਹਾਂ, ਠੀਕ ਹੋ? ਹੈਲੋ ਮਾਮੂ ਜੀ। ਪੁੱਤ, ਤੇਰੇ ਨਾਨੇ ਦਾ ਫੋਨ ਆਈ ਜਾਂਦਾ ਤੇ ਹੁਣ ਦੂਜੇ ਮੋਬਾਈਲ ਤੋਂ ਗੱਲ ਕਰੀ ਐ, ਤਾਂ ਕਹਿੰਦਾ ਸੀ ਵੀ ਵਿੱਚ ਫੋਨ ਆ ਰਿਹਾ ਬਾਪੂ ਦਾ। ਰਿਪਲਾਈ ਨੂੰ ਕੀ ਪੁੱਤ, ਦੂਜੇ ਫੋਨ ਤੇ ਫੋਨ ਲਾ ਲਓ ਤੁਸੀਂ, ਕਮੈਂਟਾਂ 'ਚ ਰਿਪਲਾਈ ਤੋਂ ਕੀ ਲੈਣਾ ਹੈ? ਮੇਰੀ ਭਾਣਜੀ ਵਿੱਚ ਮੈਸੇਜ ਕਰੀ ਜਾਂਦੀ ਹੈ ਦੋਸਤੋ। <laughs> ਮੇਰੀ ਭਾਣਜੀ ਹੈ ਵਿੱਚ। ਕੰਮ ਤੇ ਖੜਾ, ਕੰਮ ਤੇ। ਨਾ ਪੱਗ ਦੱਸੋ, ਪੱਗ ਮੇਰੀ ਕਿਵੇਂ ਲੱਗਦੀ ਹੈ? ਹੁਣ ਇਹ ਨਾ ਕਹਿ ਦਿਓ ਰੋਜ਼ ਇੱਕੋ ਹੀ ਪੱਗ ਬੰਨ੍ਹ ਲੈਣਾ। ਮਤਲਬ ਦੋ ਤਿੰਨ ਪੱਗਾਂ ਨੇ, ਰੰਗ ਚੰਗਾ ਲੱਗਦਾ ਮੈਨੂੰ ਇਹ।
ਲਾ ਦੇ, ਲਾ ਦੇ, ਲਾ ਦੇ ਮਿਸਤਰੀਆ, ਲਾ ਦੇ, ਨਾਲ ਲਾ ਦੇ।
ਚੱਕ ਦੇ, ਚੱਕ ਦੇ ਗੁਰਦੀਪ, ਕੋਈ ਚੱਕਰ ਨਹੀਂ, ਹਿੰਮਤ ਰੱਖ ਮਾੜੀ ਮੋਟੀ। ਜਿੰਨੀ ਹਿੰਮਤ ਤੜਕੇ ਦੀ ਹੋਰ ਰੱਖਿਆ, ਹੋਰ ਰੱਖ, ਕੋਈ ਦਿੱਕਤ ਨਹੀਂ। ਕੱਲ੍ਹ ਨੂੰ ਤੈਨੂੰ ਰੈਲਾ ਰੱਖ ਲਾਂਗੇ, ਕੱਲ੍ਹ ਨੂੰ ਤੈਨੂੰ ਰੈਲੇ ਵਾਲੇ ਕੰਮ ਤੇ ਲਾ ਲਾਂਗੇ। ਕੱਲ੍ਹ ਨੂੰ ਕਰੜਾ ਕੰਮ ਕੋਈ ਨਹੀਂ ਹੈ ਕਾਟੂ। ਕੱਲ੍ਹ ਨੂੰ ਇਹਨੂੰ ਮਿਸਤਰੀ ਬਣਾ ਲਾਂਗੇ, ਰੈਲਾ ਰੱਖ ਲਾਂਗੇ। ਹੈਂ? ਹਾਂ, ਇਹ ਵੀ ਗੱਲ ਸਿਆਣੀ ਆ, ਕੱਲ੍ਹ ਨੂੰ ਘਰੇ ਫਰਸ਼ ਲਾਵਾਂਗੇ। ਇੱਕ ਦੋਸਤੋ ਘਰੇ ਵੀ ਫਰਸ਼ ਲਾਉਣ ਵਾਲਾ ਆਪਣੇ। ਕੱਲ੍ਹ ਨੂੰ ਇੱਧਰ ਚੱਲ ਦੋ ਮਿਸਤਰੀ ਛੱਡ ਦਾਂਗੇ, ਦੇਖਦੇ ਆਂ। ਕੱਲ੍ਹ ਨੂੰ ਵਰਤੂ ਨੇ ਵੀ ਆਉਣਾ, ਕੱਲ੍ਹ ਨੂੰ ਆਪਾਂ ਘਰੇ ਲਾਵਾਂਗੇ ਫਿਰ, ਹਨਾ? ਇੱਥੇ ਲਾ ਲਾ ਪੁੱਤ ਵੀਡੀਓ ਕਾਲ, ਇੱਥੇ ਇਹ ਵੀਡੀਓ ਕਾਲ ਲਾਈਏ। ਇੱਕ ਨਾ ਨਵਾਂ ਮੈਨੂੰ ਅਪਡੇਟ ਪਤਾ ਲੱਗਿਆ ਤਾ YouTube ਦਾ, ਉਹਦੇ ਵਿੱਚ ਨਾ ਜੇ ਮੈਂ ਤੁਹਾਨੂੰ ਨਾਲ ਲਾਈਵ ਲੈਣਾ ਹੋਊਗਾ, ਮੈਂ ਚੈੱਕ ਕਰਦਾ, ਤੁਹਾਨੂੰ ਵੀ ਮੈਂ ਨਾਲ ਵਿੱਚ ਲਾਈਵ ਲੈ ਲਿਆ ਕਰੂੰ, ਆਪਣੇ ਦੋਨਾਂ ਦੇ ਵੀਡੀਓ ਕਾਲ ਐਂ ਚੱਲੀ ਜਾਇਆ ਕਰੂ ਲਾਈਵ ਦੇ ਵਿੱਚ ਹੀ। ਉਹ ਮੈਂ ਚੈੱਕ ਕਰਦਾ ਕਿਵੇਂ ਆ, ਵੀਡੀਓ ਦਾ ਆਪਸ਼ਨ ਹੈ ਇੱਕ, ਪੰਗਾ ਲੈ ਕੇ ਦੇਖਾਂ। ਆਹ ਵੀਡੀਓ ਲਿਖੀ ਹੋਈ ਇਹਦੇ ਉੱਪਰ, ਇਹ ਤੇ ਦੱਬ ਕੇ ਦੇਖਾਂ ਕੀ ਹੈ, ਕਿਤੇ ਹੋਰ ਹੀ ਨਾ ਪੰਗਾ ਪਾ ਲਾਂ ਮੈਂ ਕੁਛ। ਆ ਮਿਊਟ ਲਿਖਿਆ ਹੋਇਆ ਹੈ।
ਨਾ ਕੋਈ ਉਹ ਗਲਤ ਗੁਲਤ ਨਾ ਕਰ ਲਈਏ ਕੁਛ ਨਾ ਕੁਛ, ਇਹ ਤੋਂ ਨਹੀਂ। ਆਹ ਮੇਰੇ ਲਈ ਮੋਬਾਈਲ ਹੈਗਾ, ਇਹ 'ਤੇ ਲਾ ਲਓ ਨਾ ਤੁਸੀਂ, ਇਹਦੇ ਵਿੱਚ ਕੀ ਹੈ, ਇਹ 'ਤੇ ਵੀਡੀਓ ਕਾਲ ਲਾ ਲਓ। ਪਰ ਮੈਂ ਇਹਦੇ ਵਿੱਚ YouTube ਦੇ ਵਿੱਚ ਵੀ ਕਰ ਲਊ। ਹੈਂ, ਅੱਜ ਬਾਈ ਬੰਦਿਆਂ ਦੀ ਕਮੀ ਆ ਨਾ, ਬੰਦੇ ਸਾਡੇ ਤਿੰਨ ਢਿੱਲੇ ਹੋ ਗਏ, ਇੱਕ ਢਿੱਲਾ ਹੋਇਆ, ਦੋ ਨਾਲ ਲਿਚੀ ਗੜਿੱਚੀ ਮਾਰ ਗਏ, ਇਹਦੇ ਕਰਕੇ ਬੰਦਿਆਂ ਤੇ ਲੋਡ ਪੈ ਗਿਆ। ਇਹ ਤਾਂ ਬੰਦੇ ਹਿੰਮਤੀ ਤੇ ਦੱਬੀ ਗਏ ਨੇ ਕਿੱਲੀ, ਨਹੀਂ ਤੇ ਫਿਰ ਔਖਾ ਹੋ ਜਾਂਦਾ ਆਮ, ਹਰੇਕ ਬੰਦਾ ਨਹੀਂ ਹੱਥ ਪਾਉਂਦਾ। ਹਿੰਮਤੀ ਬੰਦੇ ਤੇ ਤਾਂ ਇਹਨਾਂ ਨੇ ਘੜਿੱਲ ਕੱਢਤੇ ਕੰਮ ਦੇ। ਉਹ ਮੇਰੇ ਵੀ ਮਨ 'ਚ ਇਹ ਹੋ ਗਿਆ ਦੋਸਤੋ ਵੀ ਇਹਨਾਂ ਦੀ ਦਿਹਾੜੀ ਕਾਹਨੂੰ ਮਰਵਾਉਣੀ ਆ। ਪਹਿਲਾਂ ਤਾਂ ਮੇਰੀ ਵੀ ਸਲਾਹ ਤੀ ਵੀ ਅੱਜ ਦਮ ਲੈ ਲੈਂਦੇ ਆ, ਫਿਰ ਮੈਂ ਸੋਚਿਆ ਦੋ ਬੰਦੇ ਆਏ ਨੇ, ਕਾਹਨੂੰ ਛੁੱਟੀ ਕਰਨੀ ਆ, ਤਾਂ ਰਲ ਮਿਲ ਕੇ ਅਸੀਂ ਕੰਮ ਚਲਾ ਲਿਆ। ਪਰ ਜਿੰਨਾ ਕਰਿਆ ਬਹੁਤ ਕਰਿਆ, ਵਧੀਆ ਹੋ ਗਿਆ ਹਨਾ, ਇਹੋ ਜਿਹੀ ਗੱਲ ਨਹੀਂ। ਕਿੱਲੀ ਦੱਬ ਕੇ ਰੱਖਿਆ, ਕੰਮ ਕੱਢ ਕੇ ਰੱਖਿਆ, ਪੂਰੀ ਹਿੰਮਤ ਰੱਖੀ ਹੈਗੀ ਹਨਾ। ਕਿਹੜੇ ਕਿਹੜੇ ਪਿੰਡ ਦੇ ਵਿੱਚ ਦੋਸਤੋ ਕੰਮ ਚੱਲਦਾ ਜ਼ਰੂਰ ਦੱਸਿਓ, ਕੀ ਕੀ ਕੰਮ ਕਰ ਰਹੇ ਹੋ, ਕੀ ਤੁਹਾਡੇ ਕਿਵੇਂ ਮੰਤਰੀ ਸਾਹਿਬ ਜੋ ਵੀ ਲਾ ਲਓ ਨਾ, ਵਧੀਆ ਗਰਾਂਡਾਂ ਗਰੂੰਡਾਂ ਦੇਈ ਜਾਂਦੇ ਨੇ। ਸਾਡੇ ਵਾਂਗੂ ਕਹਿੰਦੇ ਨੇ ਵੀ ਦੱਬ ਕੇ ਰੱਖੋ ਕੰਮ, ਹਿੰਮਤ ਨਾਲ ਕਰੋ ਕੰਮ। ਸੂਰਜ ਪੈਂਦਾ ਬਾਈ ਅੱਖਾਂ ਦੇ ਵਿੱਚ, ਤਾਂ ਵਿੰਗਾ ਟੇਢਾ ਜਿਹਾ ਹੱਲੀ ਜਾਂਦਾ ਤੇ ਆਹ ਸੂਰਜ ਜਮਾਂ ਅੱਖਾਂ 'ਚ ਪੈਂਦਾ। ਆ ਤੁਹਾਨੂੰ ਘਰੇ ਕੱਖ ਬੀਜੇ ਦਿਖਾਵਾਂ, ਪਲਾਟ ਦੇ ਵਿੱਚ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦੇ ਉੱਪਰ ਦਿਖਾਵਾਂ। ਆ ਤਾਂ ਦੇ ਵਿੱਚ ਹੀ ਤੇਰੇ ਵੀਰ ਭਾਈ ਜਿਉਂ ਲਾਈ ਖੜ੍ਹੇ ਨੇ, ਵਿੱਚ ਹੀ ਆਲੂ, ਕਚਾਲੂ, ਸਰ੍ਹੋਂ ਦਾ ਸਾਗ, ਬਾੜੀ ਪੂਰੀ ਵਧੀਆ ਐਨ ਕਾਇਮ। I am sorry. ਲੈ, ਉਹ ਮੈਂ ਤੁਹਾਨੂੰ ਕੀ ਕਹਿਤਾ ਸੌਰੀ ਨੂੰ? ਉਹ ਮੂੰਹ ਆਪਦਾ ਕਰ ਰੱਖਿਆ, ਤੁਹਾਨੂੰ ਜਿਉਂ ਕਿੱਥੋਂ ਦਿਖਾ ਦੂੰ ਮੈਂ? ਕੈਮਰਾ ਬਦਲਣਾ ਭੁੱਲ ਗਿਆ ਸੀ। ਸਰ੍ਹੋਂ ਦਾ ਸਾਗ, ਗੋਭੀ ਵੀ ਲਾ ਰੱਖੀ ਹੈ, ਸੋਲੂਆ ਬਾਈ ਲਾਇਆ ਹੋਇਆ, ਜਿਹਨੇ ਕਿਤੇ ਲਾਉਣਾ ਸਭ ਕੁਝ ਲਾ ਲਾ। ਮੇਥੀ ਵੱਢ ਕੇ ਲੈ ਕੇ ਜਾਣ ਵਾਲੀ ਹੈ ਯਾਰ, ਮੇਥੀ ਬਣਾਈ ਅੱਜ ਸ਼ਾਮ ਨੂੰ। ਵਧੀਆ ਮੇਥੀ ਵਧੀਆ ਖੜ੍ਹੀ ਹੈ, ਵਿੱਚ ਹੀ ਬਾਈ ਆਹ ਮਟਰ, ਹਰੇ ਮਟਰ ਲਾ ਰੱਖੇ ਨੇਗੇ। ਤੇ ਉਹ ਪਿਉਂਦਨ ਬੇਰੀ ਹੈ, ਇਹਨਾਂ ਦਾ ਲਸਣ ਗੇੜੇ ਖਾਂਦਾ ਹੁੰਦਾ ਜਾਂ ਗੰਢੇ ਨੇ, ਲਸਣ ਹੈ ਮੇਰੇ ਖਿਆਲ 'ਚ, ਲਸਣ, ਮੂਲੀ, ਟੂਟੀ ਉਰੇ ਵੀ ਚੱਲਦੀ ਆ ਬਾਈ, ਕਹਿੰਦੀ ਕਹਾਉਂਦੀ। ਤੇ ਵਧੀਆ ਬਾਈ, ਇਹਨਾਂ ਛੋਟੇ ਜਿਹੇ ਬੰਦੇ ਨੇ ਜੇ ਆਪੋ ਆਪਦਾ ਇੱਕ ਅੱਧੇ ਪਸ਼ੂ ਵਾਲਾ ਕੰਮ ਜਾਂ ਦੋ ਵਾਲਾ ਚਲਾਉਣਾ ਤਾਂ ਉਹਦੇ ਲਈ ਵਧੀਆ, ਮਤਲਬ ਵਿੱਘਾ ਕੁ ਥਾਂ ਦਾ, ਪੌਣਾ ਕੁ ਵਿੱਘਾ ਦਾ ਇਹ। ਵਧੀਆ ਆਪਦਾ ਇਹਨਾਂ ਨੇ ਜੋ ਸਿਸਟਮ ਕਰ ਰੱਖਿਆ। ਇੱਧਰ ਮੰਦਰ ਹੈ ਬਾਬਾ ਮਾਨ ਦਾਸ ਜੀ ਦਾ। ਅੱਜ ਮੇਰੇ ਖਿਆਲ 'ਚ ਮੰਗਲਵਾਰ ਹੋਊ ਜਿੱਥੇ ਤੱਕ ਮੈਨੂੰ ਲੱਗਦਾ, ਕਿਉਂਕਿ ਜਵਾਕ ਇੱਧਰ ਕਾਫੀ ਜ਼ਿਆਦਾ ਨੇਗੇ, ਜਵਾਕ ਮੰਗਲਵਾਰ ਨੂੰ ਮੰਨੀਆਂ ਲੈਣ ਆਉਂਦੇ ਨੇ। ਤੇ ਪਹਿਲਾਂ ਛੋਟੇ ਹੁੰਦੇ ਅਸੀਂ ਵੀ ਬਥੇਰੀਆਂ ਮੰਨੀਆਂ ਲੈਂਦਾ, ਕੰਧਾਂ ਉਦੋਂ ਤਾਂ ਹੀ ਟੱਪ ਟੁੱਪ ਜਾਂਦੇ ਤੇ ਹੁਣ ਤਾਂ ਇਹਨਾਂ ਨੇ ਜਾਲ ਜੂਲ ਲਾ ਤੇ ਕੰਧਾਂ ਤੇ, ਕੰਧਾਂ ਉੱਚੀਆਂ ਕਰਤੀਆਂ। ਸਾਡੇ ਵੇਲੇ ਤਾਂ ਬਾਈ ਇਹ ਛੋਟੀਆਂ ਹੁੰਦੀਆਂ ਤੀਆਂ, ਟੱਪ ਟੁੱਪ ਕੇ ਇੱਥੇ ਹੀ ਖੇਡੀ ਜਾਂਦੇ। ਆਹ ਦੇਖ, ਸਾਡਾ ਸਿਸਟਮ ਹੋਰ ਆ ਬਾਈ, ਆਹ ਦੇਖੋ ਸੀਮਿੰਟ ਲੈ ਕੇ ਜਾਣ ਦਾ ਤਰੀਕਾ।
ਕਿਉਂ? ਕਾਇਮ ਆ ਮੁੰਡਾ, ਸੀਮਿੰਟ ਇਹਦੇ ਵਿੱਚ ਲੈ ਕੇ ਜਾਂਦੇ ਆ। ਇਹ ਬਾਈ ਅਸੀਂ ਨਾ ਇਹਦੇ ਚੋਂ, ਆਹ ਰੇਹੜੀ ਵਿੱਚੋਂ ਬੰਦਾ ਕੱਢਿਆ ਇੱਕ ਤਰ੍ਹਾਂ ਦਾ। ਜੇ ਬੱਠਲ ਵਿੱਚ ਲੈ ਕੇ ਜਾਵਾਂਗੇ ਤਾਂ ਘੱਟੋ ਘੱਟ ਦੋ ਬੰਦੇ, ਇੱਕ ਬੰਦਾ ਉਰੋਂ ਸੀਮਿੰਟ ਢੋਣ 'ਤੇ ਹੀ ਲੱਗਿਆ ਰਹੂਗਾ। ਹੁਣ ਬਾਈ ਇੱਕ ਵਾਰ ਆਹ ਰੇਹੜੀ ਜਿਹੀ ਭਰ ਲਾਉਂਦੇ ਆ, ਰੇਹੜੀ ਭਰ ਕੇ ਪੰਜ ਸੱਤ ਬੱਠਲ ਇਹਦੇ 'ਚ ਪੈ ਜਾਂਦੇ ਨੇ, ਫਿਰ ਬੰਦਾ ਹੋਰ ਕੰਮ ਲੱਗ ਜਾਂਦਾ। ਜਿਹੜੇ ਤੁਹਾਨੂੰ ਦੱਸਿਆ ਵੀ ਕਮਜ਼ੋਰੀ ਅੱਜ ਲੇਬਰ ਦੀ ਪੈ ਗਈ। ਇੱਕ ਬਾਈ ਸਾਡੇ ਕੋਲ ਥੋੜ੍ਹਾ ਰੇਤਾ ਘੱਟ ਗਿਆ, ਇੱਧਰੋਂ ਬਾਈਆਂ ਤੋਂ ਰੇਤਾ ਲੈਤਾ। ਕੈ ਬੱਠਲ ਲੈਤੇ ਤੇ ਧਾਰੇ ਆਪਾਂ ਨੇ?
ਉਹਨੇ ਲੱਪਾਲ ਨਹੀਂ ਮਿਲਿਆ ਤੀ।
ਅੱਛਾ, ਇੱਕ ਬਾਈ ਨੇ, ਦੂਜੇ ਨੇ ਮਿਣਿਆ ਤੇ ਰੇਤਾ ਬਾਈਆਂ ਦਾ ਚੱਕ ਲਿਆ ਸੀ ਨੇ ਧਾਰਾ। ਕਿਤੇ ਬਾਈ ਕਹਿਣ ਰੇਤਾ ਚੱਕ ਲਿਆ, ਲਾਈਵ ਦੇ ਵਿੱਚ ਹੀ ਬੋਲ ਦਈਏ ਭਾਈ, ਜਿੰਨਾ ਰੇਤਾ ਹੋਊਗਾ ਓਨਾ ਵਾਪਸ ਕਰਾਂਗੇ, ਹਨਾ। ਧਾਰਾ ਚੱਕਿਆ ਰੇਤਾ।
ਮਿੰਟ ਤੇ ਡਿੱਗ ਜਾਊ ਜਿੰਨਾ ਲੈਤੇ।
ਹਾਂ, ਜਿੰਨਾ ਲੈਤਾ ਓਨਾ ਵਾਪਸ ਕਰ ਦਾਂਗੇ। ਆ ਭਰਾਵੋ ਸਾਡੀ ਬਜਰੀ ਹੈ, ਬਜਰੀ ਦੇਖ ਕਾਇਮ ਆ ਆਪਣੀ ਹਰਦੀਪ ਬਜਰੀ ਇਹ। ਇਹ ਕਹਿੰਦੇ ਬਰੀਕ ਵਧੀਆ ਤੁਰਦੀ ਹੁੰਦੀ ਹੈ ਮੂਹਰੇ, ਹਨਾ?
ਵਧੀਆ ਜੀ, ਇਹ ਆਈ ਹੁੰਦੀ ਹੈ ਵਧੀਆ।
ਹਾਂ, ਵਧੀਆ ਐਨ ਬਜਰੀ, ਮੂਹਰੇ ਤੁਰਨ ਵਾਲੀ ਬਜਰੀ ਹੈ। ਇਹਦੀ ਤਾਕਤ ਵਧੀਆ ਬਣ ਜਾਂਦੀ ਹੈ, ਪੂਰੀ ਫੁੱਲ ਤਾਕਤ। ਆ ਬਜਰੀ ਸਾਡੀ ਬਈ, ਮਸਾਲਾ ਇਹ ਚ ਪਾਇਆ ਨਹੀਂ, ਮਿਣ ਕੇ ਪਹਿਲਾਂ ਹੀ ਰੱਖਿਆ ਪਿਆ ਸੀ, ਪਰ ਕੀ ਕਰੀਏ, ਕੱਲ੍ਹ ਨੂੰ ਲਵਾਂਗੇ ਇਹ ਤੋਂ ਕੰਮ, ਅੱਜ ਬੰਦੇ ਘੱਟ ਗਏ, ਨਹੀਂ ਤੇ ਅੱਜ ਹੀ ਕੰਮ ਨਿਬੇੜ ਦਿੰਦੇ। ਜਿਹੜੇ ਹਿਸਾਬ ਨਾਲ ਬੰਦੇ ਜੁੜੇ ਹੋਏ ਤੇ ਅੱਜ ਨਿਬੇੜ ਦਿੰਦੇ। ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਸਾਡਾ ਬਈ ਸਾਬਕਾ ਸਰਪੰਚ ਸਾਹਿਬ ਨੇ ਐਸ ਟਰੈਕਟਰ ਲੈਤਾ ਸੀਗਾ। ਤੇ ਆ ਬਾਈ ਸਾਡਾ ਉਰੇ ਮਸਾਲਾ ਮਸੂਲਾ ਅੰਦਰ ਰੱਖਿਆ ਸੀ ਨੇ, ਸੀਮੈਂਟ ਸਮੁੰਟ। ਉਰੇ ਬਾਈਆਂ ਦੇ ਕੈਮਰੇ ਲੱਗੇ ਨੇ, CCTV ਕੈਮਰੇ, ਤੇ ਨਾਲ ਹੀ ਸਾਹਮਣੇ ਘਰ ਹੈ ਸਾਰਾ ਅੰਦਰ ਇਹਨਾਂ ਦਾ, ਅੰਦਰ LCDਆਂ ਦੇ ਵਿੱਚ ਚੱਲਦਾ ਰਹਿੰਦਾ ਪ੍ਰੋਗਰਾਮ ਵਧੀਆ। ਦਰਸ਼ਨ ਕਰੋ ਮੰਦਿਰ ਦੇ, ਬਾਬਾ ਮਾਨਦਾਸ ਦਾ, ਬਾਬਾ ਸ੍ਰੀ ਰਾਮ ਹਨੂਮਾਨ ਦਾ, ਆ ਮਾਂ ਨੈਣਾ ਦੇਵੀ ਦਾ ਮੇਰੇ ਖਿਆਲ ਚ ਜੈ ਮਾਤਾ ਦੀ ਲਿਖਿਆ, ਸ਼ੇਰਾਂ ਵਾਲੀ ਮਾਤਾ ਦਾ ਮੰਦਿਰ ਹੈ ਇਹ। ਆਹ ਮੰਦਿਰ ਤਾਂ ਪਹਿਲਾਂ ਤਾਂ ਆਹ ਤਾਂ ਹੁਣੀ ਬਣਿਆ ਤੇ ਪਰਲਾ ਹਨੂਮਾਨ ਵਾਲਾ ਅਸੀਂ ਨਿਆਣੇ ਨਿਆਣੇ ਹੁੰਦੇ ਤੇ ਉਦੋਂ ਪਤਾ ਨਹੀਂ ਕਿੰਨੇ ਥਾਵਾਂ ਤੋਂ ਬੁੜੀਆਂ ਨੇ ਪਾਣੀ ਲਿਆਂਦਾ ਸੀ ਤੇ ਉਹਦੇ ਨਾਲ ਲਾਇਆ ਸੀ। ਇੱਕ ਬਾਬਾ ਮਾਨਦਾਸ ਦਾ ਮੰਦਿਰ ਹੈ ਵਿਚਾਲੇ ਪਰਲੇ ਪਾਸੇ, ਉਹ ਪੁਰਾਣਾ ਬਾਈ, ਉਹ ਕਾਫੀ ਟਾਈਮ ਪੁਰਾਣਾ ਮੰਦਿਰ ਹੈ। 20 ਕੁ ਮਿੰਟ ਹੋਣ ਵਾਲੇ, ਤੁਹਾਨੂੰ ਕੇਰਾਂ ਗੱਡੀ ਚੱਲਦੀ ਦਿਖਾ ਦਾਂ, ਉਦੋਂ ਬਾਅਦ ਦੇ ਵਿੱਚ ਭਰਾਵੋ ਉਧਰ ਨੂੰ ਚੱਲਾਂਗੇ। ਕੇਰਾਂ ਗੱਡੀ ਚੱਲਦੀ ਦਿਖਾ ਦਾਂ ਤੁਹਾਨੂੰ। ਆਹ ਚੱਲਦੀ ਹੈ ਗੱਡੀ। ਐਂ ਜਾਂਦਾ ਬਾਈ ਮਸਾਲਾ ਇਹਦੇ ਵਿੱਚ ਗੂੰਜਦਾ। ਹੁਣ ਆਇਆ ਬਾਈ, ਨਾ ਆਪਦਾ ਦਮ ਦੁਮ ਲਵਾਂਗੇ ਤੇ ਟੁੱਟ ਲਾਵਾਂਗੇ ਲਵੇ, ਕਿਉਂਕਿ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਪ੍ਰੋਬਲਮਾਂ ਨੇ, ਦੇਖਣਾ ਪੈਂਦਾ ਸਾਰਾ ਕੁਛ, ਸਮੇਂ ਦੇ ਹਿਸਾਬ ਨਾਲ ਵੀ ਦੇਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ। ਬਾਕੀ ਆਪਦੀ ਹਿੰਮਤ ਹੁੰਦੀ ਹੈ, ਇਹ ਨਹੀਂ ਹੁੰਦਾ ਵੀ ਟਾਈਮ ਬਾਈ ਮੈਂ ਨਹੀਂ ਕਦੇ ਨੋਟ ਕਰਿਆ, ਕੋਈ ਜਿਵੇਂ ਵੀ ਚੱਲੀ ਜਾਵੇ, ਹਰ ਇੱਕ ਬੰਦੇ ਨੂੰ ਆਪ ਨੂੰ ਪਤਾ ਹੁੰਦਾ ਵੀ ਅਸੀਂ ਹਿੰਮਤ ਨਾਲ ਕੰਮ ਕਰਨਾ। ਮੇਰੀ ਲੇਬਰ ਨੇ ਕਦੇ ਮਨ ਦੇ ਵਿੱਚ ਇਹ ਸੋਚਿਆ ਹੀ ਨਹੀਂ ਵੀ ਕੰਮ ਘੱਟ ਕਰਨਾ ਜਾਂ ਵੱਧ, ਆਪਦੇ ਆਪ ਹੀ ਪੂਰੀ ਹਿੰਮਤ ਨਾਲ ਰੱਖਦੇ ਨੇ। 1% ਵੀ ਨਹੀਂ ਕਦੇ ਵੀ ਫਰਕ ਮੰਨਿਆ ਹੈਗਾ। ਇੱਕ ਤਾਂ ਨਾ ਬਾਈ ਨਾ ਮੈਨੂੰ ਫੋਨ ਬਾਹਲੇ ਆਉਂਦੇ ਨੇ ਨਾ, ਜਿਹੜਾ ਕੰਪਨੀ ਵਾਲਿਆਂ ਦੇ ਫੋਨ ਆਉਂਦੇ ਨੇ, ਇਹ ਪਤਾ ਨਹੀਂ ਯਾਰ ਕਿਵੇਂ ਸੈੱਟ ਆਉਣ। ਇੱਕ ਨਹੀਂ, 20-20, 30-30 ਫੋਨ ਆਉਂਦੇ ਨੇ ਦਿਨ ਦੇ ਵਿੱਚ, ਰਾਤ ਨੂੰ ਵੀ ਆਈ ਜਾਂਦੇ ਨੇ 8-8 ਵਜੇ ਤੱਕ। ਪਤਾ ਨਹੀਂ ਇਹ ਚੱਕਰ ਕੀ ਹੈ, ਫੋਨ ਇੱਦਾਂ ਕਿਉਂ ਆਉਂਦੇ ਨੇ, ਇਹ ਗੱਲ ਸਮਝ ਤੋਂ ਬਾਹਰ ਜ਼ਰੂਰ ਆ ਬਈ, ਹੈ ਨਾ।
ਬਸ ਚਲੋ ਠੀਕ ਹੈ ਬਾਈ ਨਾ, ਕਈ ਗੰਭੀਰ ਗੱਲਾਂ ਨੇ ਹਨਾ, ਉਹ ਬੈਠ ਕੇ ਸ਼ਾਮ ਨੂੰ ਵਿਚਾਰਾਂਗੇ, ਗੱਲਾਂ ਬਾਤਾਂ ਕਰਾਂਗੇ। ਜੋ ਮੈਂ ਇੱਕ ਆਖਰ ਦੇ ਵਿੱਚ ਨਾ ਇੱਕ ਬੇਨਤੀ ਕਰਨਾ ਚਾਹੁੰਦਾ। ਉਹ ਜਾਣਾ ਹੀ ਆ ਫਿਰ ਉਹਨਾਂ ਨੇ। ਹਾਂ ਹਾਂ, ਨਹੀਂ ਨਹੀਂ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਅਸੀਂ ਹੈਗੇ ਆਂਗੇ ਨਾ ਬਸ, ਅਸੀਂ ਤਿੰਨ ਬੰਦੇ ਹੈਗੇ ਆ, ਕੋਈ ਚੱਕਰ ਨਹੀਂ। ਤੇ ਬਸ ਦੱਬੀ ਜਾਂਦੇ ਆਂਗੇ ਕਿੱਲੀ। ਸ਼ਾਮ ਨੂੰ ਤੁਹਾਡੇ ਨਾਲ ਗੱਲਬਾਤ ਆ ਜਿਹੜੀ ਸਾਂਝੀ ਕਰਾਂਗੇ। ਮੈਂ ਇੱਕ ਬੇਨਤੀ ਕਰਦਾ ਤੇ ਮੇਰੇ ਮੈਂਬਰ ਨੇ ਕਿਹਾ ਮੈਨੂੰ ਸਪੈਸ਼ਲ ਇਹ ਗੱਲ ਬੋਲਣ ਨੂੰ, ਹਰੀ ਮੈਂਬਰ ਨੇ ਮੈਨੂੰ ਕਿਹਾ ਵੀ ਬਾਈ ਇਹਦੇ ਬਾਰੇ ਫੁੱਲ ਸਿਰੇ ਤਾਂ ਗੱਲ ਮੈਂ ਸ਼ਾਮ ਨੂੰ ਪੈਣ ਲੱਗਿਆ ਲਾਊਂਗਾ, ਜਿਹੜੀ ਮੈਂ ਗੱਲ ਕਹਿਣ ਲੱਗਿਆ। ਅੱਜ ਗੱਲ ਕਰਾਂਗੇ ਧੀ ਬਾਰੇ ਸ਼ਾਮ ਨੂੰ, ਧੀ ਪੁੱਤ ਮਾਂ ਪਿਓ ਬਾਰੇ, ਪਿਆਰ ਬਾਰੇ ਗੱਲ ਕਰਾਂਗੇ ਵੀ ਮਾਂ ਪਿਓ ਨਾਲ ਪਿਆਰ ਆ ਧੀ ਦਾ ਵੱਧ ਘੱਟ ਆ, ਜਾਂ ਜਿਹੜੀਆਂ ਧੀਆਂ ਜਾਂ ਪੁੱਤ ਬੇਇੱਜ਼ਤੀ ਕਰਾ ਕੇ ਭੱਜ ਜਾਂਦੇ ਨੇ ਉਰਾਂ ਪਰਾਂ, ਆਪਦੀ ਮਨਮਾਨੀ ਕਰਦੇ ਨੇ, ਕਹਿੰਦੇ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਅੱਜ ਸ਼ਾਮ ਨੂੰ, ਕਿਉਂਕਿ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਗੱਲ ਕਰਨੀ ਤੇ ਸਾਹਮਣੇ ਰੱਖਣੀ ਵੀ ਜ਼ਰੂਰੀ ਹੈ ਗੱਲ, ਹਨਾ। ਵੀ ਜਿਹੜੀ ਕੋਈ ਇੱਦਾਂ ਦੀ ਗੱਲਬਾਤ ਹੁੰਦੀ, ਜਿਹੜੀਆਂ ਧੀਆਂ ਜਾਂ ਪੁੱਤ ਬੇਇੱਜ਼ਤੀ ਕਰਾ ਕੇ ਤੁਰ ਜਾਂਦੇ ਨੇ, ਹਨਾ, ਜਿਹੜੇ ਰੋਲ ਜਾਂਦੇ ਨੇ, ਆਹ ਜਿਹੜੀ ਬੰਨੀ ਹੋਈ ਮੇਰੇ ਸਿਰ ਦੇ ਉੱਪਰ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ, ਠੀਕ ਹੈ ਨਾ। ਜਿਵੇਂ ਉਸ ਦਿਨ ਸ਼ਾਮ ਨੂੰ ਬੋਲਿਆ ਸੀ ਪਹਿਲੇ ਦਿਨ, ਉੱਦਾਂ ਦੀਆਂ ਕੁਝ ਗੱਲਾਂ ਕਰਾਂਗੇ। ਗੱਲਾਂ ਕੌੜੀਆਂ ਜ਼ਰੂਰ ਹੋਣਗੀਆਂ ਗੱਲਾਂ, ਪਰ ਗੱਲਾਂ ਸੱਚੀਆਂ ਹੋਣਗੀਆਂ। ਗੱਲਾਂ ਕੌੜੀਆਂ ਹੋਣਗੀਆਂ ਪਰ ਗੱਲਾਂ ਸੱਚੀਆਂ ਹੋਣਗੀਆਂ। ਦੱਬ ਕੇ ਰੱਖਾਂਗੇ ਗੱਲਾਂ ਦੀ ਕਿੱਲੀ ਤੇ ਸੱਚੀਆਂ ਗੱਲਾਂ ਬੋਲਾਂਗੇ। ਜਿਹਨੂੰ ਦੁੱਖ ਲੱਗੂਗਾ ਮੇਰਾ ਲਾਈਵ ਦੇਖੂ ਨਹੀਂ, ਜਿਹਨੂੰ ਚੰਗਾ ਲੱਗੂਗਾ ਉਹ ਮੇਰਾ ਲਾਈਵ ਦੇਖੂਗਾ, ਜਿਹਨੂੰ ਬੁਰਾ ਲੱਗੂਗਾ ਬੇਸ਼ੱਕ ਨਾ ਆਪਣਾ ਲਾਈਵ ਦੇਖੇ, ਉਹਦਾ ਆਪਾਂ ਨੂੰ ਕੋਈ ਮਤਲਬ ਨਹੀਂ ਕਿਸੇ ਦਾ। ਤੇ ਗੱਲ ਕਰੂੰਗਾ, ਤੈਨੂੰ ਮੈਂ ਪਹਿਲਾਂ ਦੱਸ ਚੁੱਕਿਆ, ਧੀ ਤੇ, ਜੇ ਇਹਦੀ ਧੀ ਹੋਵੇ ਚਾਹੇ ਇਹਦੀ ਪੁੱਤ ਹੋਵੇ, ਮਾਂ ਪਿਓ ਨਾਲ ਜਿਹੜੇ ਧੀ ਪੁੱਤ ਦਾ ਪਿਆਰ ਹੁੰਦਾ ਉਹਦੇ ਸੰਬੰਧ ਦੇ ਵਿੱਚ ਗੱਲਬਾਤ ਕਰੂੰਗਾ। ਕਿਉਂਕਿ ਮੈਨੂੰ ਨਾ ਕੁਝ ਮੈਸੇਜ ਆਏ ਪਏ ਨੇ WhatsApp ਦੇ ਉੱਪਰ। ਮੈਂ ਨਾ ਉਸ ਦਿਨ ਗੱਲ ਕਰੀ ਤੀ ਵੀ ਜਿਹੜੀ ਧੀ ਪੱਗ ਰੋਲ ਜਾਂਦੀ ਹੈ ਪੁੱਤ ਦੀ। ਮਿਸ ਕਾਲ ਆ ਗਈ ਤੀ ਬਾਈ ਦੁਬਾਰੇ ਫਿਰ ਇਹ ਫੋਨ ਤੇ ਮੈਂ ਤਾਈਓ ਬਾਈ ਇਹ ਤੋਂ ਲਾਈਵ ਕਰ ਦਿੰਦਾ। ਮੇਰਾ ਮੋਬਾਈਲ ਆ 4G, ਇਹਦੇ ਉੱਪਰ ਬਾਈ ਨਾ ਫਿਰ ਵੀਡੀਓ ਕੱਟਣ ਕੁੱਟਣ 'ਚ ਲੱਗ ਜਾਂਦੇ, ਤਾਂ ਕਰਕੇ ਇਹ ਤੋਂ ਆ 5G ਹੈ, ਨੈਟਵਰਕ ਦੀ ਦਿੱਕਤ ਨਹੀਂ ਆਉਂਦੀ। ਤੇ ਮੈਂ ਨਾ ਉਹਦੇ ਗੱਲ ਕਰੀ ਤੇ ਨਾ ਵੀ ਜਿਹੜੀਆਂ ਧੀਆਂ ਪੱਗ ਨੂੰ ਰੋਲ ਜਾਂਦੀਆਂ ਨੇਗੀਆਂ, 20 ਸਾਲਾਂ ਦਾ ਪਿਆਰ ਇੱਕ ਮਹੀਨੇ 'ਚ, 4 ਮਹੀਨੇ 'ਚ, ਇੱਕ ਸਾਲ ਦੇ ਵਿੱਚ ਧੱਕਾ ਮਾਰ ਜਾਂਦੀਆਂ ਨੇ। ਪਹਿਲਾਂ ਤਾਂ ਕਹਿੰਦੀਆਂ ਨੇ ਛੋਟੀਆਂ ਹੁੰਦੀਆਂ, ਬਾਪੂ ਤੂੰ ਮੈਨੂੰ ਪਿਆਰ ਨਹੀਂ ਕਰਦਾ, ਮੁੰਡੇ ਨੂੰ ਵੱਧ ਕਰਦਾ। ਪਰ ਜਦੋਂ ਰੋਲ ਜਾਂਦੀਆਂ ਨੇ, ਇਹੋ ਜਿਹਾ ਮਲੰਗ ਉਹ ਮੁੰਡਾ ਜਾਂ ਪੁੱਤ ਹੁੰਦਾ ਜਿਹੜਾ ਕਿਸੇ ਧੀ ਦੇ ਪਿਓ ਦਾ ਦਿਲ ਦੁਖਾਉਂਦਾ, ਇਹੋ ਜਿਹਾ ਮਲੰਗ ਉਹ ਹੁੰਦਾ। ਸਾਫ਼ ਜੀ ਸ਼ਬਦਾਂ ਵਿੱਚ ਕਹਾਂ, ਮਾਫ ਕਰਿਓ, ਮਲੰਗ ਕਹਿ ਰਿਹਾ। ਤੇ ਉਹਨਾਂ ਬਾਰੇ ਗੱਲਬਾਤ ਕਰਾਂਗੇ ਅੱਜ ਠੋਕ ਕੇ ਸ਼ਾਮ ਨੂੰ। ਵਿਚਾਰ ਕੇ ਸੋਚ ਕੇ ਮੇਰੇ ਲਾਈਵ ਦੇ ਵਿੱਚ ਉਹ ਵੀਰ ਆਉਣ ਜਿਹੜੇ ਬੰਦੇ ਆਪਦੀ ਧੀਆਂ ਨੂੰ ਪੁੱਤਾਂ ਨੂੰ ਪਿਆਰ ਕਰਦੇ ਹੋਣ ਜਾਂ ਆਪਦੇ ਮਾਂ ਪਿਓ ਦੀ ਇੱਜ਼ਤ ਰੱਖਣਾ ਚਾਹੁੰਦੇ ਹੋਣ, ਉਹੀ ਮੇਰੇ ਲਾਈਵ ਦੇ ਵਿੱਚ ਸ਼ਾਮ ਨੂੰ ਆਉਣ। ਨਹੀਂ ਤੇ ਮਿੱਤਰੋ ਦੂਜਿਆਂ ਤਾਂ ਕੰਨ ਡੋਲਣ ਲਾ ਦੂੰ ਅੱਜ, ਇੰਨਾ ਮਨ ਭਰਿਆ ਹੋਇਆ, ਇੰਨਾ ਗੁੱਸਾ ਆਇਆ ਹੋਇਆ।
ਕਿਉਂਕਿ ਮੈਨੂੰ ਨਾ ਕਈ ਮੈਸੇਜ ਆਏ ਪਏ ਨੇ, WhatsApp ਤੇ ਮੈਸੇਜ ਆਉਂਦੇ ਨੇ ਵੀ ਤੁਸੀਂ ਕੀ ਜਾਣਦੇ ਹੋ ਸਾਡੇ ਲਵ ਬਾਰੇ, ਤੁਸੀਂ ਕੀ ਜਾਣਦੇ ਹੋ ਸਾਡੇ ਪਿਆਰ ਬਾਰੇ। ਸਾਲੇ ਬਣੇ ਨੇ ਪਿਆਰ ਦੇ। ਮਾਂ ਪਿਓ ਦਾ ਕੀ ਕੋਈ ਪਿਆਰ ਨਹੀਂ ਹੁੰਦਾ? ਮਾਂ ਪਿਓ ਦੀ ਕੋਈ ਇੱਜ਼ਤ ਨਹੀਂ ਹੁੰਦੀ? ਠੀਕ ਹੈ ਨਾ? ਉਹਨਾਂ ਨੂੰ ਜਵਾਬ ਦੇਣੇ ਨੇ ਜਿਹੜੇ ਆਹੀ ਜਿਹਾ ਲੱਲੇ ਭੱਬੇ ਜਿਹੇ ਮੈਸੇਜ ਭੇਜੀ ਜਾਂਦੇ ਨੇ ਨਾ, ਉਹਨਾਂ ਨੂੰ ਜਵਾਬ ਦੇਣਾ ਵੀ ਅਸਲ ਪਿਆਰ ਕੀ ਚੀਜ਼ ਆ, ਅਸਲ ਪਿਆਰ ਕੀ ਹੁੰਦਾ, ਮਾਂ ਪਿਓ ਦਾ ਪਿਆਰ ਕੀ ਹੁੰਦਾ, ਬੇਬੇ ਬਾਪੂ ਦਾ, ਦਾਦਾ ਦਾਦੀ ਦਾ, ਮਾਮਾ ਮਾਮੀ ਦਾ, ਨਾਨਾ ਨਾਨੀ ਦਾ ਅਸਲ ਰੁਤਬਾ ਕੀ ਹੈ, ਤੁਹਾਡੀ ਸ਼ਾਨ ਕੀ ਚੀਜ਼ ਨਾਲ ਬਣਦੀ ਹੈ, ਤੁਹਾਡੀ ਆਨ ਕਿਹੜੀ ਚੀਜ਼ ਨਾਲ ਬਣਦੀ ਹੈ, ਉਹਦੇ ਬਾਰੇ ਗੱਲਾਂ ਕਰਾਂਗੇ ਆਪਾਂ ਅੱਜ ਸ਼ਾਮ ਨੂੰ। ਠੋਕ ਠੋਕ ਕੇ ਰੱਖਾਂਗੇ, ਠੀਕ ਹੈ ਨਾ? ਹੋ ਜੋ ਕਾਇਮ, ਪੀ ਲਓ ਚਾਹ ਚੂ, ਖਾ ਲਓ ਰੋਟੀ, ਰੋਟੀ ਖਾ ਕੇ ਸ਼ਾਮ ਨੂੰ ਮਿਲਦੇ ਆਂਗੇ 8:30 ਵਜੇ ਆਪਾਂ ਲਾਈਵ ਦੇ ਵਿੱਚ। 8:30 ਵਜੇ ਗੱਲ ਕਰਾਂਗੇ, ਠੀਕ ਹੈ? ਟਾਈਮ ਤੁਹਾਨੂੰ ਦੇਤਾ 8:30 ਦਾ, ਲਾਵਾਂਗੇ ਅੱਜ 1 ਘੰਟਾ ਸ਼ਾਮ ਨੂੰ, ਵੱਧ ਲਾਉਂਦੇ ਨਹੀਂ ਹੈਗੇ ਤੇ ਪਰ 1 ਘੰਟਾ ਇਹੀ ਗੱਲਬਾਤ ਆਪਾਂ ਕਰਾਂਗੇ, ਠੀਕ ਹੈ ਜੀ? ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।